ਗਿਆਰਾਂ ਵਿਨ। ਇਹ ਕੈਪਸੂਲ ਦੀ ਸਭ ਤੋਂ ਬੈਸਟ ਇੱਕੋ ਹੀ ਚੀਜ਼ ਸਾਹਮਣੇ ਆਈ ਆ ਕਿ ਜਿਹੜਾ ਇੱਕ ਮਹੀਨਾ ਖਾ ਲੈਂਦਾ ਤਾਂ ਉਹਨੂੰ ਜਿਹੜਾ ਗੋਡਿਆਂ 'ਚ ਗਰੀਸ ਕਹਿ ਦਿੰਦੇ ਨੇ ਖਤਮ ਹੋ ਗਿਆ, ਉਹਨੂੰ ਨਾਲ ਜਦੋਂ ਕਾਲਾ ਗੋਂਦ ਦਿੰਦੇ ਆ ਤਾਂ ਜਿਹਨੂੰ ਛੇ ਮਹੀਨੇ ਕਿਹਾ ਜਾਂਦਾ ਉਹਨੂੰ ਵੀ ਤਿੰਨ ਮਹੀਨੇ ਹੀ ਲੋੜ ਪੈਂਦੀ ਆ।
ਹੂੰ
ਜਦੋਂ ਉਹੀ ਡਾਕਟਰ ਕਹਿੰਦਾ ਵੀ ਹਲੇ ਆਪਰੇਸ਼ਨ ਦੀ ਲੋੜ ਨਹੀਂ, ਕਾਫੀ ਅੱਛੀ ਰਿਕਵਰੀ ਹੋ ਗਈ ਹੈ ਤੁਹਾਡੀ, ਤਾਂ ਉਹਦੇ ਵਾਸਤੇ ਇਹ ਕਾਲਾ ਗੋਂਦ ਹੈ ਸਾਡਾ।
ਜੀ
ਤੇ ਇਹ ਕਾਲਾ ਗੋਂਦ ਕੈਪਸੂਲ ਹੈ, ਇਹ ਤੇ ਗੋਂਦ ਸੀਆ ਕੈਪਸੂਲ ਹੈ।
ਹੂੰ
ਜਿਹੜਾ ਕਾਲਾ ਗੋਂਦ ਕੈਪਸੂਲ ਹੈ ਇਹਦੇ ਵਿੱਚ ਕਲੌਂਜੀ, ਕਾਲੀ ਹਲਦੀ, ਤ੍ਰਿਫਲਾ ਚੂਰਨ ਤੇ ਅਸ਼ਵਗੰਧ ਚੂਰਨ ਨਾਲ ਪਾਇਆ ਤੇ ਕਾਲਾ ਗੋਂਦ ਦਾ ਐਕਸਟ੍ਰੈਕਟ ਪਾਇਆ।
ਹੂੰ
ਤਿੰਨ ਤੋਂ ਲੈ ਕੇ ਛੇ ਮਹੀਨੇ ਅਸੀਂ ਦਿੰਦੇ ਹਾਂ। ਜਿਹੜੇ ਡਾਕਟਰ ਨੇ ਕਿਹਾ ਹੁੰਦਾ ਕਿ ਇਹਦਾ ਆਪਰੇਸ਼ਨ ਹੋਏਗਾ ਤਾਂ ਤੁਸੀਂ ਦੇਖੋ ਵੀ ਉਸ ਦਿਨ ਉਹ, ਉਹ ਖੁਸ਼ੀ ਦਾ ਅੰਤ ਨਹੀਂ ਰਹਿੰਦਾ ਉਸ ਪੇਸ਼ੈਂਟ ਦਾ, ਜਦੋਂ ਉਹੀ ਡਾਕਟਰ ਕਹਿੰਦਾ ਵੀ ਹਲੇ ਆਪਰੇਸ਼ਨ ਦੀ ਲੋੜ ਨਹੀਂ, ਕਾਫੀ ਅੱਛੀ ਰਿਕਵਰੀ ਹੋ ਗਈ ਹੈ ਤੁਹਾਡੀ।
ਹੂੰ ਜੀ
ਤਾਂ ਇਹ ਕਰੀਮ ਜਿਹੜੀ ਹੈ ਦੋ ਚਾਰ ਮਿੰਟ ਦੇ ਵਿੱਚ ਅੰਦਰ ਖੱਪ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਗੋਡੇ 'ਚ ਕਿੰਨੀ ਲਚਕ ਆ ਜਾਂਦੀ ਹੈ ਔਰ ਵੱਧ ਤੋਂ ਵੱਧ ਮਹੀਨੇ ਡੇਢ ਮਹੀਨੇ 'ਚ ਪੇਸ਼ੈਂਟ ਜਿਹੜਾ ਪੌੜੀ ਨਹੀਂ ਚੜ੍ਹ ਸਕਦਾ, ਉਹ ਉੱਠ ਬੈਠ ਨਹੀਂ ਸਕਦਾ, ਉਹਨੂੰ ਪਤਾ ਲੱਗ ਜਾਂਦਾ ਵੀ ਮੇਰੇ ਗੋਡੇ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ ਜੀ। ਆਯੁਰਵੇਦ ਦੇ ਨਾਮ ਦੇ ਉੱਤੇ ਬਹੁਤ ਕੁਝ ਮਾਰਕੀਟ ਦੇ ਵਿੱਚ ਵਿਕ ਰਿਹਾ ਹੈ, ਪਰ ਉਹਦੇ ਨਾਲ ਇਹ ਵੀ ਹੁੰਦਾ ਹੈ ਕਿ ਇਹਦੇ ਸਾਈਡ ਇਫੈਕਟ ਹੈ ਜੀ, ਇਹਦੀ ਆਦਤ ਪੈ ਜਾਂਦੀ ਹੈ ਜਾਂ ਸਰੀਰ ਦੇ ਉੱਤੇ ਹੋਰ ਪ੍ਰਭਾਵ ਪੈਣੇ ਸ਼ੁਰੂ ਹੋ ਜਾਂਦੇ ਨੇ।
ਜਦੋਂ ਅਸੀਂ ਸੁਣਦੇ ਹਾਂ, ਜੈਨੂਇਨ ਪਰਸਨ ਹੁੰਦੇ ਆ, ਤਾਂ ਉਹ ਕਹਿੰਦੇ ਆ ਗੋਇਲ ਸਾਹਿਬ ਕੋਈ ਇਹਦੇ 'ਚ ਸਟੀਰਾਇਡ ਵਗੈਰਾ ਤਾਂ ਨਹੀਂ ਹੈ।
ਹੂੰ ਹੂੰ
ਸਟੀਰਾਇਡ ਜਿਹੜਾ ਹੈਗਾ ਉਹ ਐਲੋਪੈਥੀ ਦਾ ਇਲਾਜ ਹੈ, ਉਹਨਾਂ ਕੋਲੇ ਸਟੀਰਾਇਡ ਤੋਂ ਬਿਨਾਂ ਹੁੰਦਾ ਵੀ ਕੁਛ ਨਹੀਂ। ਵਿਨ ਜਿਹੜਾ ਵਿਨ ਗਿਆਰਾਂ ਕੈਪਸੂਲ ਹੈ ਤੇ ਇੱਕ ਇਹ ਜਿਹੜਾ ਅਸੀਂ ਜੁਆਇੰਟ ਕੇਅਰ ਕੈਪਸੂਲ ਦਿੱਤਾ ਔਰ ਜਿਹੜਾ ਅਸੀਂ ਇਹ ਕਾਲਾ ਗੂੰਦ ਕੈਪਸੂਲ ਦਿੱਤਾ, ਇਹ ਤਿੰਨ ਆਈਟਮ ਮਤਲਬ ਇੰਟਰਨਲ ਤੌਰ ਤੇ ਬਾਡੀ ਨੂੰ ਫਿੱਟ ਕਰਦੀਆਂ ਨੇ, ਸਾਈਨੋਵਲ ਫਲੂਇਡ ਦੀ ਜਿਹੜੀ ਕਮੀ ਹੈ ਉਹਨੂੰ ਕੰਪਲੀਟ ਕਰਦੀਆਂ ਨੇ।
ਹੂੰ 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 ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਗੱਲ ਕੀਤੀ ਜਾਵੇ ਦਰਦਾਂ ਦੀ ਤਾਂ ਜਿਹੜਾ ਜੋੜਾਂ ਦਾ ਦਰਦ ਹੈ ਉਹ ਪੂਰੀਆਂ ਚੀਕਾਂ ਕਢਾ ਕੇ ਰੱਖ ਦਿੰਦਾ ਹੈ। ਕਾਰਨ ਇਹ ਹੈ ਕਿ ਜਿਵੇਂ ਜਿਵੇਂ ਉਮਰ ਢਲਦੀ ਜਾਂਦੀ ਹੈ ਉਵੇਂ ਉਵੇਂ ਦਰਦ ਵੀ ਵਧਣੇ ਸ਼ੁਰੂ ਹੋ ਜਾਂਦੇ ਨੇ। ਦਵਾਈਆਂ ਦੇ ਨਾਲ ਸਿੱਧਾ ਸਾਹਮਣਾ ਹੋ ਜਾਂਦਾ ਹੈ, ਚਾਹੇ ਕੋਈ ਮਹਿਲਾ ਹੋਵੇ, ਪੁਰਸ਼ ਹੋਵੇ। ਤੇ ਅੱਜ ਕੱਲ੍ਹ ਜਿਹੋ ਜਿਹੀ ਸਾਡੀ ਜੀਵਨ ਸ਼ੈਲੀ ਹੈ, ਜਿਹੋ ਜਿਹਾ ਅਸੀਂ ਖਾਣ ਪੀਣ ਦਾ ਸਮਾਨ ਵਰਤਦੇ ਹਾਂ, ਤਾਂ ਉਹਦੇ ਨਾਲ ਉਮਰ ਤੋਂ ਪਹਿਲਾਂ ਹੀ ਜੋੜਾਂ ਦੇ ਦਰਦ ਸ਼ੁਰੂ ਹੋ ਚੁੱਕੇ ਨੇ। ਪਰ ਜੋੜਾਂ ਦੇ ਦਰਦ ਨੂੰ ਠੱਲ ਕਿਵੇਂ ਪਾਈ ਜਾ ਸਕੇ, ਜੋੜਾਂ ਦੇ ਦਰਦ ਤੋਂ ਪੱਕੇ ਤੌਰ ਤੇ ਮੁਕਤੀ ਕਿਵੇਂ ਪਾਈ ਜਾ ਸਕੇ, ਇਸ ਮੁਹਿੰਮ ਨੂੰ ਲੈ ਕੇ ਚੱਲੇ ਹੋਏ ਨੇ ਮਿਸਟਰ ਸੁਭਾਸ਼ ਗੋਇਲ ਜੀ, ਉਹਨਾਂ ਦੇ ਨਾਲ ਤੁਹਾਡੀ ਜਾਣ ਪਹਿਚਾਣ ਵੀ ਕਰਵਾਵਾਂਗੇ ਤੇ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਸੈਕਟਰ ਚੁਤਾਲੀ ਡੀ ਹੈ ਵਰਦਾਨ ਆਯੁਰਵੇਦਾ। ਵਰਦਾਨ ਆਯੁਰਵੇਦਾ ਦੇ ਦਫ਼ਤਰ ਦੇ ਵਿੱਚ ਤੁਸੀਂ ਪਹੁੰਚੋਗੇ, ਕਲੀਨਿਕ ਪਹੁੰਚੋਗੇ ਤਾਂ ਸਿੱਧਾ ਸਾਹਮਣਾ ਤੁਹਾਡਾ ਸੁਭਾਸ਼ ਗੋਇਲ ਹੋਰਾਂ ਦੇ ਨਾਲ ਹੋਏਗਾ, ਜੋ ਵਰਦਾਨ ਆਯੁਰਵੈਦਿਕ ਸੈਂਟਰ ਦੇ ਮੈਨੇਜਿੰਗ ਡਾਇਰੈਕਟਰ ਨੇ ਤੇ ਉਹਨਾਂ ਨੇ ਕਈ ਸਾਲਾਂ ਦੀ ਖੋਜ ਤੋਂ ਬਾਅਦ, ਕਈ ਸਾਲਾਂ ਦੇ ਤਜਰਬੇ ਤੋਂ ਬਾਅਦ ਜੋੜਾਂ ਦੇ ਦਰਦ ਦੇ ਉੱਤੇ ਸਿੱਧਾ ਅਸਰ ਕਰਨ ਵਾਲੀ ਦਵਾਈ ਬਣਾਈ ਹੈ। ਕੀ ਆ ਉਹ ਦਵਾਈਆਂ, ਉਹ ਆਪਣੇ ਨਾਲ ਵੀ ਲੈ ਕੇ ਆਏ ਹੋਏ ਨੇ, ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸੁਭਾਸ਼ ਜੀ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਜੀ ਤੁਹਾਡਾ ਵੀ ਧਰਮਿੰਦਰ ਜੀ ਬਹੁਤ ਬਹੁਤ ਸਵਾਗਤ ਹੈ, ਔਰ ਜਿੰਨੇ ਵੀ ਦਰਸ਼ਕ ਇਸ ਟਾਈਮ ਆਪਣਾ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਤੇ ਸੁਭਾਸ਼ ਜੀ, ਸ਼ੁਰੂਆਤ ਦੇ ਵਿੱਚ ਇਹ ਕਰਾਂਗੇ ਕਿ ਜੋੜਾਂ ਦਾ ਦਰਦ, ਜੋੜਾਂ ਦਾ ਦਰਦ ਅਸਲ ਦੇ ਵਿੱਚ ਹੁੰਦਾ ਕਿਉਂ ਹੈ?
ਐਕਚੁਅਲੀ ਮੈਂ ਤੁਹਾਨੂੰ ਦੱਸਦਾ ਧਰਮਿੰਦਰ ਜੀ ਕਿ ਪ੍ਰੋਬਲਮ ਜਿਹੜੀ ਹੈਗੀ ਆ ਨਾ, ਇਹ ਸ਼ੁਰੂ ਹੁੰਦੀ ਹੈ ਖਾਣ ਪਾਨ ਤੋਂ।
ਜੀ।
ਜਦੋਂ ਲੋਕੀ ਆਪਦਾ ਖਾਣ ਪਾਨ ਭੁੱਲ ਕੇ ਵਿਦੇਸ਼ੀ ਖਾਣ ਪਾਨ 'ਚ ਚਲੇ ਗਏ ਕਿੱਥੇ ਤਾਂ ਅਸੀਂ ਆਪਣੀਆਂ ਚੀਜ਼ਾਂ ਉਗਾਉਂਦੇ ਸੀ, ਆਪਣੀਆਂ ਖਾਂਦੇ ਸੀ ਔਰ ਘਰੇ ਖਾਂਦੇ ਸੀ, ਬਾਹਰ ਜਾਂਦੇ ਸੀ।
ਜੀ, ਹੂੰ ਜੀ।
ਹੁਣ ਬਾਹਰ ਖਾਂਦੇ ਹਾਂ ਤੇ ਘਰੇ ਆਉਂਦੇ ਹਾਂ, ਇੱਕ ਬਹੁਤ ਵੱਡੀ ਗੱਲ ਹੈ।
ਹੂੰ
ਤੇ ਜਿਹੜੀ ਚੀਜ਼ ਅਸੀਂ ਘਰੇ ਖਾਣੀ, ਉਹਦਾ ਕੀ ਬੈਨੀਫਿਟ ਸਰੀਰ ਨੂੰ। ਹੁਣ ਬਾਹਰ ਜਾ ਕੇ ਅਸੀਂ ਕਿਤੇ ਕੋਈ ਚੌਮਿਨ ਖਾ ਰਿਹਾ, ਕੋਈ ਨੂਡਲਸ ਖਾ ਰਿਹਾ, ਕੋਈ ਬਰਗਰ ਪੀਜ਼ੇ ਟਾਈਪ ਦੀ, ਕੋਈ ਰਸ਼ ਕਿੰਨਾ।
ਜੀ।
ਕੱਲ੍ਹ ਮੈਂ ਲੁਧਿਆਣੇ ਸੀਗਾ, ਡੰਡੀ ਸਵਾਮੀ ਚੌਂਕ ਤੋਂ ਮੈਂ ਲੰਘ ਰਿਹਾ ਸੀ ਤਾਂ ਉੱਥੇ ਕੁਝ ਖਾਣ ਪਾਣ ਦੀਆਂ ਦੁਕਾਨਾਂ ਨੇ।
ਜੀ।
ਮੈਂ ਇਹ ਹੈਰਾਨ ਕਿ ਮੇਰਾ ਖਿਆਲ ਨਹੀਂ ਕਹਿੰਦਾ ਕਿ ਉਨਾ ਰਸ਼ ਕਦੇ ਕਿਸੇ ਮੰਦਰ ਗੁਰਦੁਆਰੇ 'ਚ ਲੰਗਰ 'ਚ ਹੋਵੇ ਜਿੰਨਾ ਰਸ਼ ਉੱਥੇ ਸੀਗਾ, ਔਰ ਸਭ ਤੋਂ ਕੋਸਟਲੀ ਪ੍ਰੋਡਕਟ ਨੇ ਉੱਥੇ ਤੇ ਲੇਕਿਨ ਲੋਕ ਜੀਭ ਦੇ ਸਵਾਦ ਲਈ ਖੜ੍ਹੇ ਆ।
ਹੂੰ ਜੀ। ਹੂੰ
ਮੈਂ ਮਤਲਬ ਬੜਾ ਉਸ ਟਾਈਮ ਲੋਕ ਕੋਈ ਕਿਸੇ ਤਰ੍ਹਾਂ ਗੁਲਤਾਨ ਸੀ ਕੋਈ, ਮੈਂ ਉਸ ਟਾਈਮ ਸਿਰਫ ਇੱਕ ਸਾਈਡ ਗੱਡੀ ਲਗਾ ਕੇ ਇਹ ਚੀਜ਼ ਦੇਖ ਰਿਹਾ ਸੀ ਕਿ ਲੋਕਾਂ ਨੂੰ ਕਿੰਨਾ ਮਤਲਬ ਚਾਰਮ ਹੈ ਉਸ ਚੀਜ਼ ਦਾ ਵੀ ਉਹਦੇ ਲਈ ਕੰਮ ਛੱਡ ਕੇ ਟਾਈਮੋ ਟਾਈਮ ਖੜ੍ਹੇ ਆ।
ਹੂੰ
ਸਾਡੇ ਵਰਗੇ ਦੇ ਕਲੀਨਿਕ 'ਚ ਆ ਕੇ ਜੇ ਦਸ ਮਿੰਟ ਵੇਟ ਕਰਨੀ ਪੈ ਜੇ ਪਾਗਲ ਹੋ ਜਾਂਦਾ ਬੰਦਾ।
ਬਿਲਕੁਲ ਜੀ।
ਉੱਥੇ ਖੜ੍ਹੇ ਆ ਘੰਟਾ, ਪਰਚੀ ਦਿੱਤੀ ਹੋਈ ਹੈ ਵੀ ਹਲੇ ਘੰਟਾ ਲੱਗੂਗਾ, ਕੋਈ ਗੱਲ ਨਹੀਂ ਜੀ ਖੜ੍ਹੇ।
ਹੂੰ
ਤਾਂ ਖਾਣ ਪਾਨ ਜਿਹੜਾ ਸਾਡਾ ਉਲਟਾ ਫੁਲਟਾ ਹੋ ਗਿਆ, ਫਿਰ ਸਾਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਬੈਠੇ ਹਾਂ, ਆਹ ਮੋਬਾਈਲ ਫੜਿਆ ਆਪਣੇ ਹੱਥ 'ਚ, ਅਸੀਂ ਬੈਠੇ ਤੇ ਇੱਕ ਵਾਰ ਸ਼ੁਰੂ ਕਰ ਦਿੰਦੇ ਹਾਂ ਇੱਕ ਚੀਜ਼, ਉਹ ਫਿਰ ਤਿੰਨ ਚਾਰ ਘੰਟੇ ਚੱਲਦੀ ਆ।
ਹੂੰ ਜੀ।
ਨਾ ਤਾਂ ਸਾਨੂੰ ਇਹ ਪਤਾ ਲੱਗਦਾ ਰਾਤ ਦਾ ਇੱਕ ਵੱਜ ਗਿਆ ਕਿ ਦੋ ਵੱਜ ਗਏ, ਨਾ ਸਾਨੂੰ ਦਿਨ 'ਚ ਪਤਾ ਲੱਗਦਾ ਵੀ ਅਸੀਂ ਕਰ ਕੀ ਰਹੇ ਸੀ, ਕਰਨ ਕੀ ਲੱਗ ਗਏ।
ਹੂੰ
ਔਰ ਫਿਰ ਦਿਮਾਗ 'ਚ ਕਿੰਨੇ ਐਕਟੀਵਿਟੀ ਹੁੰਦੀਆਂ ਨੇ।
ਜੀ।
ਇੱਕ ਮਿੰਟ 'ਚ ਤਾਂ ਵੀਡੀਓ ਆ ਰਿਹਾ ਗੁਰੂ ਮਹਾਰਾਜ ਦਾ ਕੋਈ ਪ੍ਰਚਾਰ ਚੱਲ ਰਿਹਾ, ਉਹ ਵੀ ਸੁਣ ਲਿਆ, ਨਾਲ ਹੀ ਉੱਥੋਂ ਹਟਿਆ, ਨਾਲ ਹੀ ਪਿੱਛੇ ਸੰਨੀ ਲਿਓਨੀ ਦਾ ਚੱਲ ਪਿਆ, ਹੁਣ ਦਿਮਾਗ ਉੱਧਰ ਚੱਲ ਪਿਆ।
ਹੂੰ
ਦਿਮਾਗ ਦੇ ਵਿੱਚ ਕੈਮੀਕਲ ਰਿਐਕਸ਼ਨ ਤਾਂ ਹੁੰਦੇ ਆ ਨਾ। ਅਤੇ ਉਸੇ ਤਰ੍ਹਾਂ ਫਿਰ ਅਸੀਂ ਥੋੜ੍ਹਾ ਜਿਹਾ ਅੱਗੇ ਕਰਿਆ, ਕੋਈ ਭਗਤ ਸਿੰਘ ਬਾਰੇ ਕੋਈ ਗੱਲਬਾਤ ਲਿਖੀ ਆ ਗਈ, ਫਿਰ ਦਿਮਾਗ ਉੱਦਾਂ ਦਾ ਹੋ ਗਿਆ।
ਜੀ।
ਮਤਲਬ ਸਾਡਾ ਮਾਇੰਡ ਹਰ ਟਾਈਮ ਉਹਦੇ ਵਿੱਚ ਕਨਵਰਟ ਹੋ ਗਿਆ।
ਉਹ ਚੀਜ਼ ਜਿਹੜੀ ਆ, ਉਹ ਸਭ ਤੋਂ ਪਹਿਲਾਂ ਤਾਂ ਸੋਚਣ ਦੀ ਗੱਲ ਹੈ ਕਿ ਸਾਡਾ ਜਿਹੜਾ ਰਿਐਕਸ਼ਨ ਆ ਬਾਡੀ ਦਾ, ਇਹ ਕੈਮੀਕਲ ਰਿਐਕਸ਼ਨ ਆ। ਜਿਵੇਂ ਹੁਣ ਸਾਡੀ ਬਾਡੀ ਦੇ ਵਿੱਚ ਸਾਈਨੋਵਲ ਫਲੂਇਡ ਹੈ, ਜਿਹਨੂੰ ਅੱਜ ਕੱਲ੍ਹ ਡਾਕਟਰਾਂ ਨੇ ਗਰੀਸ ਦੀ ਸੰਧਿਆ ਦੇ ਦਿੱਤੀ ਵੀ ਗੋਡਿਆਂ 'ਚ ਗਰੀਸ ਖਤਮ ਹੋ ਗਿਆ ਜੀ।
ਜੀ।
ਉਹ ਇੱਕ ਫਲੂਇਡ ਆ, ਸਾਡੇ ਕੁਸ਼ਨ ਬਣਿਆ, ਜਿੱਦਾਂ ਸਾਡਾ ਜੁਆਇੰਟ ਆ ਉਹਦੇ ਸੈਂਟਰ ਦੇ ਵਿੱਚ ਇੱਕ ਕੁਸ਼ਨ ਹੈ, ਉਹਦੇ ਵਿੱਚੋਂ ਫਲੂਇਡ ਠਾਠਾਂ ਮਾਰਦਾ ਪੂਰਾ ਭਰਿਆ, ਕਿਉਂਕਿ ਅਸੀਂ ਕਿਤੋਂ ਵੀ ਜੰਪ ਕਰਦੇ ਹਾਂ, ਕਿਤੋਂ ਵੀ ਦੌੜਦੇ ਹਾਂ, ਕਿੰਨਾ ਵੀ ਭੱਜਦੇ ਹਾਂ, ਸਾਈਕਲ ਤੋਂ ਗਿਰਦੇ ਹਾਂ, ਕਦੇ ਬਾਈਕ ਤੋਂ ਗਿਰਦੇ ਹਾਂ, ਕਦੇ ਕੁਛ ਵੀ ਕਰਦੇ ਹਾਂ, ਉਮਰ ਦੇ ਹਿਸਾਬ ਨਾਲ ਸਭ ਕੁਛ ਹੁੰਦਾ। ਤਾਂ ਉਹ ਚੀਜ਼ਾਂ ਦੇ ਬਾਵਜੂਦ ਵੀ ਉਹਨੂੰ ਕੁਛ ਨਹੀਂ ਹੁੰਦਾ, ਕਿਉਂਕਿ ਰੱਬ ਨੇ ਉਹ ਚੀਜ਼ ਬਣਾਈ ਆ। ਤੁਸੀਂ ਇਹ ਦੇਖੋ ਵੀ ਉਹ ਜਿਹੜੀ ਚੀਜ਼ ਬਣਾਈ ਆ, ਉਹਦੇ ਵਿੱਚ ਸਭ ਤੋਂ ਵੱਡੀ ਇੱਕ ਕੁਦਰਤ ਨੇ ਦਿੱਤਾ ਹੈ ਕਿ ਉਹ ਉਹਦੇ ਉੱਤੇ ਇੱਕ ਚੱਪਣ ਵੀ ਰੱਖਿਆ, ਜਿਹਨੂੰ ਅਸੀਂ ਕਹਿੰਦੇ ਚੱਪਣੀ ਆ, ਉਹ ਉਹਨੂੰ ਸੇਫ ਰੱਖਦੀ ਆ। ਤਾਂ ਉਹ ਉਹ ਚੱਪਣੀ ਦਾ ਕੀ ਰੋਲ ਆ, ਉਹਨੂੰ ਗ੍ਰਿਪ ਦੇਣ ਵਾਸਤੇ ਲਿਗਾਮੈਂਟ ਨੇ।
ਜੀ।
ਤਾਂ ਉਹ ਚੀਜ਼ਾਂ ਦੇ ਵਿੱਚ ਕੀ ਹੋ ਰਿਹਾ, ਸਾਡੇ ਖਾਣ ਪਾਣ ਕਰਕੇ ਸਾਡੇ ਬ੍ਰੇਨ ਨੂੰ ਅਸੀਂ ਕਿੱਥੇ ਲੈ ਗਏ ਹੋਏ ਹਾਂ, ਬ੍ਰੇਨ ਸਾਡਾ ਕਿੱਧਰ ਨੂੰ ਜਾ ਰਿਹਾ, ਅਸੀਂ ਕੀ ਸੋਚਦੇ ਹਾਂ, ਕੀ ਕਰਦੇ ਹਾਂ, ਤਾਂ ਉਹਦੇ ਕਰਕੇ ਉਹ ਜਿਹੜਾ ਸਾਡਾ ਫਲੂਇਡ ਆ ਉਹ ਡਿਸਟਰਬ ਹੋ ਰਿਹਾ, ਕੈਮੀਕਲ ਰਿਐਕਸ਼ਨ ਹੋ ਰਿਹਾ, ਉਹਦੇ ਕਰਕੇ ਸਾਡੇ ਗੋਡੇ ਜਿਹੜੇ ਆ ਉਹ ਕਮਜ਼ੋਰ, ਉਮਰ ਤੋਂ ਪਹਿਲਾਂ ਹੀ ਲੋਕਾਂ ਨੂੰ ਯੂਰਿਕ ਐਸਿਡ ਵਧਣਾ ਸ਼ੁਰੂ ਹੋ ਜਾਂਦਾ।
ਜੀ।
ਯੂਰਿਕ ਐਸਿਡ ਵੱਧਦਾ, ਉਹ ਕੈਮਿਸਟ ਕੋਲੋਂ ਦਵਾਈਆਂ ਲੈ ਕੇ ਖਾਈ ਜਾਂਦੇ ਆ। ਅਤੇ ਕੈਮਿਸਟ ਕੋਲੋਂ ਜਦੋਂ ਆਪਾਂ ਦਵਾਈ ਲੈ ਕੇ ਖਾਂਦੇ ਹਾਂ, ਦੋ ਮਹੀਨੇ, ਤਿੰਨ ਮਹੀਨੇ, ਛੇ ਮਹੀਨੇ ਲੰਘ ਜਾਂਦੇ ਆ। ਤਾਂ ਉਹਦੇ ਨਾਲ ਕੀ ਹੁੰਦਾ ਕਿ ਕੈਮਿਸਟ ਦੀ ਜਿਹੜੀ ਦਵਾਈ ਆ ਉਹਦਾ ਫਾਇਦਾ ਜ਼ਰੂਰ ਹੋ ਜਾਂਦਾ, ਪਰ ਰੋਗ ਅੱਗੇ ਅੱਗੇ ਵੱਧ ਰਿਹਾ ਹੁੰਦਾ। ਜਿਹੜਾ ਖਾਣ ਪਾਣ ਆ ਨਾ, ਸਿਰਫ ਉਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਹੈ। ਔਰ ਜਦੋਂ ਇਹ ਆਰ ਏ ਫੈਕਟਰ ਦੇ ਵਿੱਚ ਕਨਵਰਟ ਹੁੰਦਾ, ਫਿਰ ਉਹ ਕਹਿੰਦੇ ਨੇ ਵੀ ਇਹਨੂੰ ਗਠੀਆ ਹੋ ਗਿਆ।
ਜੀ। ਹੂੰ।
ਫਿਰ ਉਹ ਚੀਜ਼ਾਂ ਮਤਲਬ ਬਾਡੀ ਦੇ ਵਿੱਚ ਇੰਨੀਆਂ ਸਟਰੋਂਗਲੀ ਨੁਕਸਾਨ ਕਰਦੀਆਂ ਨੇ ਕਿ ਇਨਸਾਨ ਕੱਪੜਾ ਲੈ ਕੇ ਵੀ ਨਹੀਂ ਪੈ ਸਕਦਾ ਉੱਪਰ ਆਪਣੇ ਹੱਥ ਨਾਲ, ਉਹ ਦੂਸਰੇ ਨੂੰ ਕਹੂਗਾ ਮੇਰੇ ਉੱਪਰ ਕੱਪੜਾ ਦੇ ਦਿਓ, ਉੱਠ ਨਹੀਂ ਸਕਦਾ, ਕੱਪੜੇ ਬਦਲਣੇ, ਹਰ ਚੀਜ਼ 'ਚ ਮੁਸ਼ਕਿਲ ਆਉਂਦੀ ਹੈ।
ਜੀ।
ਤਾਂ ਇੱਕ ਦਿਨ ਕੀ ਹੁੰਦਾ ਕਿ ਉਹਨੂੰ ਗੋਡੇ ਬਦਲਣ ਲਈ ਕਿਹਾ ਜਾਂਦਾ, ਆਪਰੇਸ਼ਨ ਕਰਾਓ ਜੀ, ਗਿਆ ਤੇ ਗਰੀਸ ਖਤਮ ਹੋ ਗਿਆ।
ਹੂੰ।
ਗਰੀਸ ਕੀ ਹੈ?
ਜੀ।
ਕੁਛ ਵੀ ਨਹੀਂ, ਫਲੂਇਡ ਹੈ ਜਿਹੜਾ ਅੱਜ ਤੋਂ ਕਈ ਵਰਸ ਪਹਿਲਾਂ ਰੱਬ ਨੇ ਪੇੜਾਂ ਨੂੰ ਲਾ ਤਾ ਸੀਗਾ।
ਹੂੰ।
ਤੁਸੀਂ ਦੇਖਿਆ ਹੋਊਗਾ ਪੇੜਾਂ ਦੇ ਉੱਤੇ ਗੂੰਦ ਲੱਗੀ ਹੋਈ, ਆਪਾਂ ਬਚਪਨ 'ਚ ਵੈਸੇ ਹੀ ਖਾਂਦੇ ਰਹੇ ਹਾਂ ਖੇਡਦੇ ਖੇਡਦੇ ਤੋੜ ਕੇ, ਤਾਂ ਉਹਦਾ ਕੋਈ ਸਵਾਦ ਤਾਂ ਨਹੀਂ ਹੁੰਦਾ ਪਰ ਉਹ ਅੱਛੀ ਲੱਗਦੀ ਹੈ ਉੱਦਾਂ ਵੀ, ਅਤੇ ਉੱਦਾਂ ਦੀ ਜਿਹੜੀ ਬਣੀ ਹੋਈ ਆ।
ਜੀ। ਹੂੰ।
ਹੁਣ ਅਸੀਂ ਉਸ ਗੋਂਦ ਨੂੰ ਲੈ ਕੇ ਸਾਡੇ ਵੈਦ ਆ ਡਾਕਟਰ ਅਨਿਲ ਕੁਮਾਰ ਜੀ ਨੇ, ਐਮ ਡੀ ਨੇ ਆਯੁਰਵੇਦਾ ਦੇ, ਤਾਂ ਉਹਨਾਂ ਨੇ ਮਤਲਬ ਤੀਹ ਸਾਲ ਤੱਕ ਬੱਚਿਆਂ ਨੂੰ ਪੜ੍ਹਾਇਆ, ਬੀ ਐਮ ਐਸ ਜਿਹੜੇ ਬੱਚੇ ਕਰਦੇ ਆ।
ਜੀ।
ਤਾਂ ਉਸ ਤੋਂ ਬਾਅਦ ਹੁਣ ਉਹ ਰਿਟਾਇਰ ਨੇ, ਹੁਣ ਉਹ ਬਿਲਕੁਲ ਇਸੇ 'ਤੇ ਫੋਕਸ ਕਰ ਰਹੇ ਆ। ਪਿਛਲੇ ਛੇ ਮਹੀਨੇ ਤੋਂ ਅਸੀਂ ਇਹਨਾਂ ਚੀਜ਼ਾਂ ਨੂੰ ਤਿਆਰ ਕਰ ਰਹੇ ਹਾਂ,
ਜੀ।
ਜਿਹੜੀ ਕਿ ਅਸੀਂ ਉੱਨੀ ਸੌ ਬਾਨਵੇਂ 'ਚ ਦੇਣੀ ਸ਼ੁਰੂ ਕੀਤੀ ਸੀ ਦਵਾਈ, ਉਹ ਲੋਕਾਂ ਨੂੰ ਬੈਨੀਫਿਟ ਕਰ ਰਹੀ ਸੀ, ਫਿਰ ਇਹਨੂੰ ਗੌਰਮੈਂਟ ਤੋਂ ਅਪਰੂਵ ਹੁਣ ਕਰਾਇਆ।
ਹੂੰ।
ਤਾਂ ਇਹ ਕਾਲਾ ਗੂੰਦ ਹੈ,
ਜੀ।
ਇਹ ਪ੍ਰੋਡਕਟ ਹੈ। ਬਹੁਤ ਧਿਆਨ ਨਾਲ ਦੇਖਣਾ ਸਾਰੇ ਦਰਸ਼ਕ, ਤੁਸੀਂ ਹੁਣ ਵੀਡੀਓ ਦੇਖ ਹੀ ਰਹੇ ਹੋ, ਇਹਨੂੰ ਨੇੜਿਓਂ ਕਰਕੇ ਦੇਖਣਾ ਬਾਟਲ ਨੂੰ। ਅਤੇ ਇਹ ਕਾਲਾ ਗੂੰਦ ਕੈਪਸੂਲ ਹੈ, ਇਹ 'ਤੇ ਗੋਂਦ ਸੀਆ ਕੈਪਸੂਲ ਹੈ।
ਹੂੰ।
ਜਿਹੜਾ ਕਾਲਾ ਗੂੰਦ ਕੈਪਸੂਲ ਹੈ, ਇਹਦੇ ਵਿੱਚ ਕਲੌਂਜੀ, ਕਾਲੀ ਹਲਦੀ, ਤ੍ਰਿਫਲਾ ਚੂਰਨ ਅਤੇ ਅਸ਼ਵਗੰਧ ਚੂਰਨ ਨਾਲ ਪਾਇਆ ਅਤੇ ਕਾਲਾ ਗੂੰਦ ਦਾ ਐਕਸਟ੍ਰੈਕਟ ਪਾਇਆ।
ਹੂੰ।
ਤਾਂ ਕਿ ਇਹਦਾ ਜਿਹੜਾ ਰਿਜ਼ਲਟ ਹੈ ਤਿੰਨ ਤੋਂ ਲੈ ਕੇ ਛੇ ਮਹੀਨੇ ਅਸੀਂ ਦਿੰਦੇ ਹਾਂ।
ਜੀ।
ਜਿਹੜੇ ਡਾਕਟਰ ਨੇ ਕਿਹਾ ਹੁੰਦਾ ਕਿ ਇਹਦਾ ਆਪਰੇਸ਼ਨ ਹੋਏਗਾ, ਤਾਂ ਤੁਸੀਂ ਦੇਖੋ ਵੀ ਉਸ ਦਿਨ ਉਹ ਉਹ ਖੁਸ਼ੀ ਦਾ ਅੰਤ ਨਹੀਂ ਰਹਿੰਦਾ ਉਸ ਪੇਸ਼ੈਂਟ ਦਾ, ਜਦੋਂ ਉਹੀ ਡਾਕਟਰ ਕਹਿੰਦਾ ਵੀ ਹਲੇ ਆਪਰੇਸ਼ਨ ਦੀ ਲੋੜ ਨਹੀਂ, ਕਾਫੀ ਅੱਛੀ ਰਿਕਵਰੀ ਹੋ ਗਈ ਹੈ ਤੁਹਾਡੀ।
ਹੂੰ। ਜੀ।
ਤਾਂ ਉਹਦੇ ਵਾਸਤੇ ਇਹ ਕਾਲਾ ਗੋਂਦ ਹੈ ਸਾਡਾ, ਜਿਹੜੇ ਆਪਣੇ ਕੈਮਰਾਮੈਨ ਨੇ ਜਿਹੜੇ ਉਹ ਤੁਹਾਨੂੰ ਦਿਖਾਣਗੇ, ਤੁਸੀਂ ਇਹਨੂੰ ਧਿਆਨ ਨਾਲ ਦੇਖਣਾ। ਤੇ ਇੱਕ ਇਹਦੇ ਨਾਲ ਜਿਹੜੀ ਸਭ ਤੋਂ ਬੈਸਟ ਚੀਜ਼ ਤਿਆਰ ਹੋਈ ਹੈ, ਉਹ ਹੋਈ ਹੈ ਕਿ ਸਾਡੇ ਅੰਦਰ ਇੱਕ ਮਿਨਰਲਸ ਦੀ ਕਮੀ ਹੋ ਜਾਂਦੀ ਹੈ।
ਜੀ।
ਤੁਹਾਡੇ ਬਾਡੀ ਦੇ ਵਿੱਚ ਬਾਤ, ਪਿੱਤ ਔਰ ਕਫ, ਜਦੋਂ ਤੱਕ ਇਹ ਤਿੰਨ ਦੋਸ਼ ਕੰਟਰੋਲ ਨਹੀਂ ਹੁੰਦੇ, ਇਹਨੂੰ ਅਸੀਂ ਕਹਿੰਦੇ ਹੁੰਦੇ ਹਾਂ ਕਿ ਇਹ ਉਹ ਤਿੰਨ ਦੋਸ਼ ਨੇ ਜਿਨ੍ਹਾਂ ਦੇ ਵਿੱਚ ਇੱਕ ਵੀ ਅਗਰ ਬੈਲੈਂਸ ਖਰਾਬ ਹੋ ਜਾਏ ਤਾਂ ਪੂਰੀ ਬਾਡੀ ਡਿਸਟਰਬ ਹੋ ਜਾਂਦੀ ਹੈ।
ਹੂੰ। ਹੂੰ।
ਤਾਂ ਤਾਂ ਉਹਦੇ ਨਾਲ ਕੀ ਹੈ ਕਿ ਉਹਦੇ ਵਾਸਤੇ ਬਣਾਇਆ ਕੈਪਸੂਲ ਇਲੈਵਨ ਵਿਨ। ਸਾਡੇ ਪੇਸ਼ੈਂਟਾਂ ਨੇ ਬਹੁਤ ਇਹਦੀ ਮਤਲਬ ਪ੍ਰੇਜ਼ ਕੀਤੀ ਹੈ। ਇਹ ਇੱਕ ਟੋਟਲੀ ਮਿਨਰਲਸ ਨੇ। ਜਦੋਂ ਤੁਸੀਂ ਇਹਦੀ ਫਾਰਮੂਲੇਸ਼ਨ ਪੜ੍ਹੋਗੇ, ਇਹਦੇ ਉੱਪਰ ਇੱਕ ਇੱਕ ਚੀਜ਼ ਮੈਂਸ਼ਨ ਆ, ਮੇਰੇ ਕੋਲ ਕੋਈ ਚੀਜ਼ ਹਿਡਨ ਨਹੀਂ ਹੈ ਕਿ ਐਵੇਂ ਪੁੜੀਆਂ ਬੰਨ੍ਹ ਕੇ ਦੇਤੀਆਂ, ਐਵੇਂ ਦਵਾਈਆਂ ਚੱਕ ਕੇ ਦੇਤੀਆਂ, ਮਰੀਜ਼ ਨੂੰ ਪਤਾ ਵੀ ਨਹੀਂ ਮੈਂ ਖਾ ਕੀ ਰਿਹਾ।
ਹੂੰ।
ਉਹ ਇਹਨੂੰ ਦੇਖ ਸਕਦੇ ਆ W W dot Vaidban dot com, ਆਪਣੀ ਜਿਹੜੀ ਵੈਬਸਾਈਟ ਹੈ ਤੁਹਾਡੇ ਸਕਰੀਨ 'ਤੇ ਹੈਗੀ ਹੈ, ਇਹਨੂੰ ਵੀ ਦੇਖਿਆ ਕਰੋ, ਸਰਚ ਕਰਿਆ ਕਰੋ।
ਹੂੰ।
ਇਹਦੇ 'ਤੇ ਸਾਡੇ ਜਿਹੜੇ ਪ੍ਰੋਡਕਟ ਆ ਤੁਸੀਂ ਪਰਚੇਜ਼ ਵੀ ਕਰ ਸਕਦੇ ਹੋ, ਉਹਦੇ 'ਤੇ ਪੂਰਾ ਪੜ੍ਹ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਉਹਨੂੰ ਪਰਚੇਜ਼ ਕਰ ਸਕਦੇ ਹੋ, ਕਿਉਂਕਿ ਕਈ ਵਾਰੀ ਫੋਨ ਨਹੀਂ ਮਿਲਦੇ, ਗੱਲਬਾਤ ਹੁੰਦੀ ਨਹੀਂ, ਤੁਸੀਂ ਉਹਦੇ 'ਤੇ ਸਰਚ ਕਰ ਸਕਦੇ ਹੋ।
ਹੂੰ। ਬਿਲਕੁਲ ਜੀ। ਹੂੰ।
ਅਤੇ ਇੱਕ ਇਹਦੇ ਨਾਲ ਅਸੀਂ ਦਿੱਤਾ, ਇਹ ਦੋ ਪ੍ਰੋਡਕਟ ਐਸੇ ਹੈ ਜੀ ਜਿਨ੍ਹਾਂ ਨੂੰ ਤਾਂ ਜੁਆਇੰਟ ਪੇਨ ਹੈਗਾ ਉਹਨਾਂ ਨੂੰ ਤੇ ਇਹਨੇ ਕਵਰ ਕਰਨਾ ਹੀ ਕਰਨਾ, ਜਿਹਨੂੰ ਨਹੀਂ ਹੈਗਾ ਅਗਰ ਉਹ ਇਹਨੂੰ ਰੈਗੂਲਰ ਖਾਂਦੇ ਆ, ਔਰ ਸਭ ਤੋਂ ਬੈਸਟ ਫੂਡ ਸਪਲੀਮੈਂਟ ਹੈ, ਇਹ ਕੋਈ ਦਵਾਈ ਨਹੀਂ ਹੈ, ਫੂਡ ਹੈ।
ਹੂੰ। ਜੀ।
ਅਤੇ ਇਹਦੇ ਵਿੱਚ ਇੱਕ ਅਸੀਂ ਦਿੱਤਾ ਹੈ ਜੁਆਇੰਟ ਕੇਅਰ। ਇਹ ਜਿਹੜਾ ਜੁਆਇੰਟ ਕੇਅਰ ਕੈਪਸੂਲ ਹੈ, ਇਹਦੇ ਵਿੱਚ ਸਪੈਸ਼ਲੀ ਤੁਸੀਂ ਜਦੋਂ ਦੇਖੋਗੇ ਤਾਂ ਰੋਜੀਸਿਪ, ਰੋਜੀਸਿਪ ਜਿਹੜਾ ਹੈਗਾ ਇਹਨੂੰ ਤੁਸੀਂ ਸਰਚ ਕਰਿਓ ਰੋਜੀਸਿਪ ਨੂੰ।
ਹੂੰ।
ਇਹ ਜਦੋਂ ਤੁਸੀਂ ਇਹਨੂੰ ਸਰਚ ਕਰੋਗੇ ਤੁਹਾਨੂੰ ਪਤਾ ਲੱਗੂਗਾ ਇਹ ਕਿਆ ਚੀਜ਼ ਆ।
ਜੀ।
ਇਹ ਹਰ ਕੋਈ ਕੰਪਨੀ ਨੂੰ ਛੇਤੀ ਅਪਰੂਵਲ ਨਹੀਂ ਮਿਲਦੀ, ਆਪਣੇ ਕੋਲੇ ਇਹਦੀ ਅਪਰੂਵਲ ਆਈ ਆ, ਤਾਂ ਤੁਸੀਂ ਇਹਦਾ ਫਾਇਦਾ ਲੈ ਸਕਦੇ ਹੋ। ਇਹ ਇੱਕ ਕੈਪਸੂਲ ਸਵੇਰੇ ਸ਼ਾਮ ਦਿੰਦੇ ਹਾਂ ਅਸੀਂ, ਅਤੇ ਇਹ ਸਾਡੇ ਡਾਕਟਰ ਸਾਹਿਬ ਲਿਖਦੇ ਆ ਇੱਕ ਸਵੇਰੇ ਦੁਪਹਿਰੇ ਸ਼ਾਮ, ਜਿਹੜਾ ਇਲੈਵਨ ਵੇਨ ਆ।
ਹੂੰ।
ਇਹ ਕੈਪਸੂਲ ਦੀ ਸਭ ਤੋਂ ਬੈਸਟ ਇੱਕੋ ਹੀ ਚੀਜ਼ ਸਾਹਮਣੇ ਆਈ ਆ ਕਿ ਜਿਹੜਾ ਇੱਕ ਮਹੀਨਾ ਖਾ ਲੈਂਦਾ ਤਾਂ ਉਹਨੂੰ ਜਿਹੜਾ ਗੋਡਿਆਂ 'ਚ ਗਰੀਸ ਕਹਿ ਦਿੰਦੇ ਨੇ ਖਤਮ ਹੋ ਗਿਆ, ਉਹਨੂੰ ਨਾਲ ਜਦੋਂ ਕਾਲਾ ਗੋਂਦ ਦਿੰਦੇ ਆ ਤਾਂ ਜਿਹਨੂੰ ਛੇ ਮਹੀਨੇ ਕਿਹਾ ਜਾਂਦਾ ਉਹਨੂੰ ਵੀ ਤਿੰਨ ਮਹੀਨੇ ਹੀ ਲੋੜ ਪੈਂਦੀ ਆ, ਇਹਦਾ ਕੋਰਸ ਵੀ ਘੱਟ ਜਾਂਦਾ।
ਹੂੰ। ਜੀ।
ਤਾਂ ਇਹ ਜਿਹੜੀਆਂ ਦਵਾਈਆਂ ਨੇ ਸਪੈਸ਼ਲ ਬਣੀਆਂ ਨੇ।
ਹੂੰ।
ਔਰ ਇੱਕ ਇਹ ਕਰੀਮ ਹੈ ਧਰਮਿੰਦਰ ਜੀ, ਜਿਹੜੀ ਮੈਂ ਪਹਿਲਾਂ ਵੀ ਆਪਣੇ ਵੀਡੀਓ 'ਚ ਇੱਕ ਦੋ ਵਾਰੀ ਦੱਸਿਆ, ਇਹਨੂੰ ਵੀ ਗੌਰਮੈਂਟ ਤੋਂ ਬਕਾਇਦਾ ਸਰਟੀਫਾਈਡ ਕੀਤਾ ਗਿਆ ਅਰਥੋਏਡ ਦੇ ਨਾਮ 'ਤੇ, ਤਾਂ ਇਹ ਵੀ ਤੁਹਾਨੂੰ ਮੈਂ ਸ਼ੋਅ ਕਰਾਂਗਾ। ਔਰ ਇਹ ਜਿਹੜੀ ਕਰੀਮ ਹੈ ਨਾ ਬਹੁਤ ਹੀ ਬੈਸਟ, ਜਿਵੇਂ ਆਮ ਨਾਰਮਲ ਕਰੀਮਾਂ ਮਾਰਕੀਟ 'ਚ ਮਿਲਦੀਆਂ ਨੇ, ਬਣੀ ਹੋਈ ਤਾਂ ਉਸੇ ਤਰ੍ਹਾਂ ਹੀ ਆ, ਪਰ ਉਸ ਤੋਂ ਅਲੱਗ ਬਿਲਕੁਲ ਜੋ ਗ੍ਰੰਥ ਦੇ ਵਿੱਚ ਯੋਗ ਲਿਖਿਆ ਉਹਦੇ ਮੁਤਾਬਕ ਬਣੀ ਹੈ।
ਹੂੰ। ਜੀ। ਹੂੰ।
ਇਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਬਹੁਤ ਕੀਮਤੀ ਹੈ। ਇੱਕ ਧਿਆਨ ਰੱਖਿਓ, ਇੱਕ ਇਹ ਦਵਾਈਆਂ ਕੋਈ ਵੀ ਮੈਂ ਤੁਹਾਨੂੰ ਦੇ ਰਿਹਾ ਜਿਹੜੀਆਂ ਸਾਰੀਆਂ ਰਿਸਰਚ ਦੇ ਵਿੱਚ ਮੈਡੀਸਿਨ ਨੇ, ਲੇਕਿਨ ਇਹ ਜ਼ਰੂਰ ਹੈ ਕਿ ਇਹਨਾਂ ਦੇ ਬੈਨੀਫਿਟ ਬਹੁਤ ਮਿਲਣ ਵਾਲੇ ਆਪਾਂ ਨੂੰ।
ਹੂੰ।
ਔਰ ਇਹ ਜਿਹੜੀ ਕਰੀਮ ਹੈ ਇਹਨੂੰ ਲਾਉਣ ਦੀ ਇੱਕ ਵਿਧੀ ਹੈ ਬਸ, ਜਿਹਨੂੰ ਤੁਸੀਂ ਧਿਆਨ ਨਾਲ ਦੇਖਣਾ। ਇਹਦੀ ਜਿਹੜੀ ਲਾਉਣ ਦੀ ਵਿਧੀ ਆ ਉਹ ਸਿੰਪਲ ਆ ਕਿ ਪਹਿਲਾਂ ਗੋਡੇ ਨੂੰ ਨੋਟ ਕਰ ਲਿਓ, ਇਹ ਹਲਦੀ ਦੋ ਚਮਚ, ਇੱਕ ਚਮਚ ਫਟਕੜੀ ਤੇ ਇੱਕ ਲੀਟਰ ਪਾਣੀ ਦੇ ਵਿੱਚ ਬੋਇਲ ਕਰਕੇ ਚੰਗੀ ਤਰ੍ਹਾਂ ਉਹ ਪਾਣੀ ਨਾਲ ਟਕੋਰ ਕਰਨੀ ਆ।
ਜੀ। ਹੂੰ।
ਜਦੋਂ ਅੰਦਰੋਂ ਗੋਡਾ ਗਰਮ ਹੋ ਜੇ, ਪੰਜ ਚਾਰ ਮਿੰਟ 'ਚ ਹੋ ਜਾਂਦਾ, ਚੱਪਣੀ ਦੇ ਥੱਲੇ ਗਰਮਾਇਸ਼ ਮਹਿਸੂਸ ਹੋਊਗੀ, ਤਾਂ ਉਸ ਟਾਈਮ ਤੁਸੀਂ ਫਿਰ ਇਹ ਜਿਹੜੀ ਕਰੀਮ ਹੈ ਇਹ ਲੈਣੀ ਹੈ, ਮਟਰ ਦੇ ਦਾਣੇ ਜਿੰਨੀ ਕੁ ਉੱਪਰ ਗੋਡੇ ਤੇ ਰੱਖ ਕੇ ਇੱਦਾਂ ਜਿੱਦਾਂ ਆਪਾਂ ਬੱਚੇ ਦੇ ਸਿਰ ਤੇ ਹੱਥ ਫੇਰਦੇ ਹਾਂ ਉਸ ਤਰ੍ਹਾਂ ਗੋਡੇ ਤੇ ਹੱਥ ਫੇਰਨਾ, ਜ਼ੋਰ ਨਹੀਂ ਪਾਉਣਾ।
ਹੂੰ
ਤਾਂ ਇਹ ਕਰੀਮ ਜਿਹੜੀ ਆ ਦੋ ਚਾਰ ਮਿੰਟ ਦੇ ਵਿੱਚ ਅੰਦਰ ਖੱਪ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਗੋਡੇ 'ਚ ਕਿੰਨੀ ਲਚਕ ਆ ਜਾਂਦੀ ਹੈ ਔਰ ਵੱਧ ਤੋਂ ਵੱਧ ਮਹੀਨੇ ਡੇਢ ਮਹੀਨੇ 'ਚ ਪੇਸ਼ੈਂਟ ਜਿਹੜਾ ਪੌੜੀ ਨਹੀਂ ਚੜ੍ਹ ਸਕਦਾ, ਉਹ ਉੱਠ ਬੈਠ ਨਹੀਂ ਸਕਦਾ, ਉਹਨੂੰ ਪਤਾ ਲੱਗ ਜਾਂਦਾ ਵੀ ਮੇਰੇ ਗੋਡੇ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ ਜੀ। ਸੁਭਾਸ਼ ਜੀ, ਬਿਲਕੁਲ ਤੁਹਾਡੇ ਜਿਹੜੇ ਪ੍ਰੋਡਕਟ ਨੇ, ਜਿਹੜੀਆਂ ਦਵਾਈਆਂ ਖੋਜ ਦਾ ਨਤੀਜਾ ਨੇ, ਇਹ ਸਾਡੇ ਦਰਸ਼ਕ ਜਿਹੜੇ ਵੀ ਪ੍ਰੋਗਰਾਮ ਦੇਖ ਰਹੇ ਨੇ, ਜਿਨ੍ਹਾਂ ਨੂੰ ਕੋਈ ਜੁਆਇੰਟ ਪੇਨ ਦੀ ਜਾਂ ਗੋਡਿਆਂ ਦੀ ਕੋਈ ਸਮੱਸਿਆ ਹੈ, ਤਾਂ ਉਹ ਘਰ ਬੈਠੇ ਵੀ ਮੰਗਵਾ ਸਕਦੇ ਨੇ। ਸੁਭਾਸ਼ ਜੀ ਨੇ ਦੱਸ ਦਿੱਤਾ ਸਾਰਾ ਕੁਝ, ਐਡਰੈਸ ਦੱਸ ਦਿੱਤਾ ਤੇ ਲਗਾਤਾਰ ਤੁਹਾਡੀ ਸਕਰੀਨ ਦੇ ਉੱਤੇ ਵੀ ਫੋਨ ਨੰਬਰ ਵੀ ਸ਼ੋ ਹੋ ਰਿਹਾ ਹੈ, ਐਡਰੈਸ ਵੀ ਸ਼ੋ ਹੋ ਰਿਹਾ ਹੈ। ਵਰਦਾਨ ਆਯੁਰਵੇਦਾ ਸੈਕਟਰ ਚੁਤਾਲੀ ਡੀ ਦੇ ਵਿੱਚ ਜੇਕਰ ਤੁਸੀਂ ਕਲੀਨਿਕ ਆਓ ਤਾਂ ਜ਼ਿਆਦਾ ਫਾਇਦਾ ਹੋ ਜਾਏਗਾ, ਕਿਉਂਕਿ ਸੁਭਾਸ਼ ਜੀ ਤੁਹਾਨੂੰ ਖੁਦ ਟ੍ਰੀਟਮੈਂਟ ਦੇਣਗੇ, ਤੁਹਾਡੀ ਸਾਰੀ ਹਿਸਟਰੀ ਜਾਣਨਗੇ, ਕਦੋਂ ਤੋਂ ਦਰਦ ਹੈ, ਕਿਸ ਤਰ੍ਹਾਂ ਦਰਦਾਂ ਸ਼ੁਰੂ ਹੋਈਆਂ। ਤਾਂ ਉਹ ਸਾਰਾ ਕੁਝ ਕਰਨ ਤੋਂ ਬਾਅਦ ਜੇਕਰ ਤੁਸੀਂ ਇਲਾਜ ਕਰਵਾਉਂਦੇ ਹੋ, ਦਵਾਈ ਖਾਂਦੇ ਹੋ, ਤਾਂ ਉਹਦਾ ਫਾਇਦਾ ਦੁੱਗਣਾ ਹੋ ਸਕਦਾ ਹੈ। ਤੇ ਪਰ ਸੁਭਾਸ਼ ਜੀ, ਨਾਲ ਇੱਕ ਹੋਰ ਵੱਡਾ ਸਵਾਲ ਖੜਾ ਹੋ ਜਾਂਦਾ, ਅਕਸਰ ਜਿਹੜੇ ਦਰਸ਼ਕ ਨੇ ਆਯੁਰਵੇਦ ਦੇ ਨਾਮ ਦੇ ਉੱਤੇ ਬਹੁਤ ਕੁਝ ਮਾਰਕੀਟ ਦੇ ਵਿੱਚ ਵਿਕ ਰਿਹਾ ਹੈ, ਪਰ ਉਹਦੇ ਨਾਲ ਇਹ ਵੀ ਹੁੰਦਾ ਹੈ ਕਿ ਇਹਦੇ ਸਾਈਡ ਇਫੈਕਟ ਹੈ ਜੀ, ਇਹਦੀ ਆਦਤ ਪੈ ਜਾਂਦੀ ਹੈ ਜਾਂ ਸਰੀਰ ਦੇ ਉੱਤੇ ਹੋਰ ਪ੍ਰਭਾਵ ਪੈਣੇ ਸ਼ੁਰੂ ਹੋ ਜਾਂਦੇ ਨੇ। ਉਹਦਾ ਵੀ ਥੋੜਾ ਜਿਹਾ ਜਵਾਬ ਜ਼ਰੂਰ ਦੇ ਦਿਓ ਕਿ ਇਹਨਾਂ ਚੀਜ਼ਾਂ ਦੇ ਨਾਲ ਅਜਿਹਾ ਕੁਝ ਹੁੰਦਾ ਹੈ।
ਦੇਖੋ, ਜਿਹੜੇ ਤਾਂ ਆਯੁਰਵੈਦਿਕ ਦੇ ਵਿੱਚ ਕੁਛ ਮਿਲਾ ਦਿੰਦੇ ਆ, ਜਿੱਦਾਂ ਲੋਕੀ ਮੈਨੂੰ ਵੀ ਫੋਨ ਕਰਦੇ ਆ ਵੀ ਜਦੋਂ ਅਸੀਂ ਸੁਣਦੇ ਹਾਂ ਜੈਨੂਅਨ ਪਰਸਨ ਹੁੰਦੇ ਆ, ਤਾਂ ਉਹ ਕਹਿੰਦੇ ਆ ਗੋਇਲ ਸਾਹਿਬ ਕੋਈ ਇਹਦੇ 'ਚ ਸਟੀਰਾਇਡ ਵਗੈਰਾ ਤਾਂ ਨਹੀਂ ਹੈ।
ਹੂੰ ਹੂੰ ਹੂੰ
ਸਟੀਰੋਇਡ ਜਿਹੜਾ ਹੈਗਾ ਉਹ ਐਲੋਪੈਥੀ ਦਾ ਇਲਾਜ ਹੈ, ਉਹਨਾਂ ਕੋਲ ਸਟੀਰੋਇਡ ਤੋਂ ਬਿਨਾਂ ਹੁੰਦਾ ਵੀ ਕੁਛ ਨਹੀਂ।
ਜੀ।
ਉਹ ਚਾਹੇ ਤੁਸੀਂ ਦਸ ਡਾਕਟਰ ਬਦਲ ਲਓ, ਵੀਹ ਡਾਕਟਰ ਬਦਲ ਲਓ, ਥੋੜ੍ਹਾ ਬਹੁਤਾ ਨਾਮ ਚੇਂਜ ਕਰ ਦਿੰਦੇ ਆ ਦਵਾਈ ਦਾ, ਲੇਕਿਨ ਉਹ 'ਚ ਸੇਮ ਹੀ ਸਾਲਟ ਹੁੰਦੇ ਆ।
ਹੂੰ ਜੀ।
ਆਯੁਰਵੇਦ ਦੇ ਵਿੱਚ ਇੱਕ ਬਹੁਤ ਬੜਾ ਖਜ਼ਾਨਾ ਹੈ ਜੀ।
ਹੂੰ
ਮਤਲਬ ਇੱਕ ਜੜੀ ਬੂਟੀ, ਮੰਨ ਲਓ ਨਿਰਗੁੰਡੀ ਪੈਂਦੀ ਹੈ ਇਹਦੇ ਵਿੱਚ, ਨਿਰਗੁੰਡੀ ਦਾ ਬੀਜ, ਮੰਨ ਲਓ ਉਹਦਾ ਹੀ ਰਿਜ਼ਲਟ ਜਿੰਨਾ ਕਹਿ ਦਿਓ ਤੁਸੀਂ, ਮਤਲਬ ਵੀਹ ਚੀਜ਼ਾਂ 'ਚ ਕੰਮ ਕਰਦੇ ਆ।
ਹੂੰ
ਨਿਸ਼ੋਤ ਹੈ, ਵੀਹ ਚੀਜ਼ਾਂ 'ਚ ਹੋਰ ਵੀਹ ਬਿਮਾਰੀਆਂ 'ਚ ਫਾਇਦਾ ਕਰਦੀ ਹੈ, ਕਬਜ਼ ਨੂੰ ਵੀ ਦੂਰ ਕਰਦੀ ਹੈ, ਜੁਆਇੰਟ।
ਜੀ। ਹੂੰ
ਇਹ ਜਿਹੜੀਆਂ ਦਵਾਈਆਂ ਨੇ ਪਿਓਰ ਆਯੁਰਵੈਦਿਕ ਨੇ, ਸਿਰਫ ਇਸੇ ਕਰਕੇ ਇਹਨਾਂ ਨੂੰ ਨਾ ਜੀ ਐਮ ਪੀ ਸਰਟੀਫਾਈਡ ਕਰਵਾਇਆ ਗਿਆ ਤਾਂ ਕਿ ਸਾਡਾ ਜਿਹੜਾ ਪੇਸ਼ੈਂਟ ਹੈ ਨਾ ਜੀ, ਜਿਹੜਾ ਸਾਡੇ ਸੈਂਟਰ 'ਚ ਆਉਂਦਾ, ਉਹ ਕੋਈ ਮਾਮੂਲੀ ਨਹੀਂ ਆਉਂਦਾ, ਨਾ ਹੀ ਕੋਈ ਸੜਕ 'ਤੇ ਤੁਰਿਆ ਜਾਂਦਾ ਆਉਂਦਾ।
ਹੂੰ ਜੀ।
ਉਹ ਆਉਂਦਾ ਜਿਹਨੂੰ ਵਾਕਈ ਆਪਣੇ ਆਪ ਨਾਲ ਪਿਆਰ ਆ, ਮੁਹੱਬਤ ਹੈ ਔਰ ਆਯੁਰਵੇਦ ਨਾਲ ਮੁਹੱਬਤ ਹੈ।
ਹੂੰ
ਅਸੀਂ ਉਹਨੂੰ ਸਿਰਫ ਉਹੀ ਚੀਜ਼ ਦਿੰਦੇ ਹਾਂ ਜਿਹੜੀ ਚੀਜ਼ ਉਹਦੇ ਯੂਜ਼ 'ਚ ਆ ਜੇ। ਔਰ ਇਹੋ ਜਿਹਾ ਕੋਈ ਕੰਮ ਮੈਂ ਮੈਂ ਕਹਿੰਦਾ ਹੁੰਦਾ ਆਪਦੀ ਗੱਲ ਜ਼ੁਬਾਨ ਤੋਂ,
ਹੂੰ
ਕਿ ਦਿਨ 'ਚ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਰਾਤ ਨੂੰ ਨੀਂਦ ਨਾ ਆਵੇ, ਰਾਤ ਦੇ ਹਨੇਰੇ 'ਚ ਕੋਈ ਇਹੋ ਜਿਹਾ ਕੰਮ ਨਾ ਕਰੋ ਵੀ ਸਵੇਰੇ ਲੋਕਾਂ ਤੋਂ ਅੱਖਾਂ ਬਚਾਉਂਦੇ ਫਿਰੀਏ।
ਹੂੰ ਹੂੰ
ਮਤਲਬ ਇਹ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਸਾਡੇ ਡਾਕਟਰ ਔਰ ਅਸੀਂ ਕੰਮ ਕਰਦੇ ਹਾਂ। ਔਰ ਸਾਡੇ ਜਿਹੜੇ ਪੇਸ਼ੈਂਟ ਆ ਉਹਨਾਂ ਨੂੰ ਵੀ ਜਦੋਂ ਮੇਰੇ ਨਾਲ ਉਹ ਮੀਟਿੰਗ ਕਰਦੇ ਆ, ਸਾਡੇ ਡਾਕਟਰ ਸਾਹਿਬ ਨਾਲ ਮੀਟਿੰਗ ਕਰਦੇ ਆ, ਫਿਫਟੀ ਪਰਸੈਂਟ ਅਸੀਂ ਦੇਖ ਰਹੇ ਹੁੰਦੇ ਹਾਂ ਕਿ ਉਹ ਸਾਡੇ ਸੈਂਟਰ 'ਤੇ ਆ ਕੇ ਹੀ ਸੈਟਿਸਫਾਈਡ ਹੋ ਜਾਂਦੇ ਨੇ, ਮਿਲ ਕੇ ਹੀ ਸੈਟਿਸਫਾਈਡ ਹੋ ਜਾਂਦੇ ਨੇ।
ਹੂੰ
ਉਸ ਤੋਂ ਬਾਅਦ ਜਿਹੜੀ ਦਵਾਈ ਨੇ ਅਸਰ ਕਰਨਾ ਉਹ ਤਾਂ ਫਿਰ ਜਿਵੇਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ, ਪੂਰਾ ਕੰਮ ਕਰਦੀ ਹੈ।
ਜੀ।
ਪਰ ਜਿਹੜਾ ਵਿਨ ਜਿਹੜਾ ਵਿਨ ਇਲੈਵਨ ਕੈਪਸੂਲ ਹੈ ਅਤੇ ਇੱਕ ਇਹ ਜਿਹੜਾ ਅਸੀਂ ਜੁਆਇੰਟ ਕੇਅਰ ਕੈਪਸੂਲ ਦਿੱਤਾ ਔਰ ਜਿਹੜਾ ਅਸੀਂ ਇਹ ਕਾਲਾ ਗੂੰਦ ਕੈਪਸੂਲ ਦਿੱਤਾ, ਇਹ ਤਿੰਨ ਆਈਟਮ ਮਤਲਬ ਇੰਟਰਨਲ ਤੌਰ 'ਤੇ ਬਾਡੀ ਨੂੰ ਫਿੱਟ ਕਰਦੀਆਂ ਨੇ, ਸਾਈਨੋਵਲ ਫਲੂਇਡ ਦੀ ਜਿਹੜੀ ਕਮੀ ਹੈ ਉਹਨੂੰ ਕੰਪਲੀਟ ਕਰਦੀਆਂ ਨੇ, ਜਿਹੜਾ ਤੁਹਾਡਾ ਕੋਈ ਵੀ ਧਾਤੂ ਜਿਹੜੀ ਬਾਡੀ 'ਚ ਵੱਧ ਜਾਂਦੀ ਹੈ ਜਿਹਦੇ ਨਾਲ ਸਾਈਡ ਇਫੈਕਟ ਹੁੰਦੇ ਆ ਉਹਨੂੰ ਕੰਟਰੋਲ ਕਰਦੀਆਂ ਨੇ।
ਹੂੰ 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 ਜੀ। ਹੂੰ
ਪਲੱਸ ਜਿਹੜੀ ਇਹ ਕਰੀਮ ਹੈ ਇਹ ਤੁਹਾਨੂੰ ਮੌਕੇ 'ਤੇ ਹੀ ਰਿਜ਼ਲਟ ਦਿੰਦੀ ਹੈ। ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਜਿਹੜਾ ਆਪਣਾ ਘੁਟਨਾ ਜਾਂ ਆਪਣਾ ਚੂਲਾ ਜਾਂ ਆਪਣੀ ਬੈਕ ਹੈ, ਰੀੜ੍ਹ ਦੀ ਹੱਡੀ ਹੈ, ਕਿਤੇ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਕਈ ਮੈਨੂੰ ਕਹਿਣਗੇ ਕਿ ਰੀੜ੍ਹ ਦੀ ਹੱਡੀ ਦੇ ਮਣਕੇ ਹਿੱਲ ਗਏ ਜੀ, ਸਾਨੂੰ ਡਿਸਕ ਦੀ ਪ੍ਰੋਬਲਮ ਹੈ, ਗੁੱਡ ਰਿਜ਼ਲਟ ਆਉਂਦਾ ਜੀ ਇਹਦਾ।
ਹੂੰ ਹੂੰ
ਬਿਲਕੁਲ ਤੁਸੀਂ ਬੇਫਿਕਰ ਹੋ ਕੇ ਇਹ ਚੀਜ਼ਾਂ ਲੈ ਸਕਦੇ ਹੋ। ਔਰ ਅੱਜ ਵਾਕਈ ਸੁਭਾਸ਼ ਗੋਇਲ ਪਹਿਲੀ ਵਾਰੀ ਤੁਹਾਡੇ ਨਾਲ ਸਮਾਨ ਵੇਚਣ ਦੀਆਂ ਗੱਲਾਂ ਕਰ ਰਿਹਾ, ਦਵਾਈ ਵੇਚਣ ਦੀਆਂ, ਔਰ ਸਾਡੇ ਸੈਂਟਰ 'ਤੇ ਇਹ ਚੀਜ਼ਾਂ ਨਹੀਂ ਹੈਗੀਆਂ।
ਹੂੰ ਹੂੰ
ਜਿੰਨੀ ਦੇਰ ਅਸੀਂ ਖੁਦ ਸੈਟਿਸਫਾਈਡ ਨਹੀਂ ਹੁੰਦੇ ਕਿ ਸਾਡਾ ਪੇਸ਼ੈਂਟ ਠੀਕ ਹੋ ਸਕਦਾ, ਉਨੀ ਦੇਰ ਅਸੀਂ ਇਹ ਮੈਡੀਸਨ ਪ੍ਰੋਵਾਈਡ ਨਹੀਂ ਕਰਦੇ। ਔਰ ਕੋਸ਼ਿਸ਼ ਕਰੋ ਕਿ ਸਾਡੇ ਟੈਲੀਫੋਨ 'ਤੇ ਜਾਂ ਸਾਡੇ ਡਾਕਟਰ ਸਾਹਿਬ ਨਾਲ ਜਾਂ ਜਿਹੜਾ ਮੇਰਾ ਨੰਬਰ ਹੈ ਨੜਿਨਵੇਂ ਇੱਕ ਸੌ ਪੰਜਾਹ ਬਹੱਤਰ ਤਿੰਨ ਸੌ ਬਹੱਤਰ, ਇਸ ਨੰਬਰ 'ਤੇ WhatsApp ਜਿਹੜਾ ਚੱਲਦਾ ਉਹ ਮੇਰੇ ਕੋਲ ਹੈ, WhatsApp ਕਾਲ ਵੀ ਮੇਰੇ ਕੋਲ ਹੈ।
ਹੂੰ
ਅਗਰ ਨਾਰਮਲ ਕਾਲ ਕਰੋਗੇ ਤਾਂ ਉਹ ਸਟਾਫ ਕੋਲ ਜਾਂਦੀ ਹੈ, ਤਾਂ ਤੁਸੀਂ ਇਹਦੇ 'ਤੇ ਆਪਣੀ ਵੋਇਸ ਵੀ ਛੱਡ ਕੇ ਮੇਰੇ ਤੋਂ ਵਾਪਸ ਇਹਦਾ ਉਹ ਜਿਹੜਾ ਜਵਾਬ ਹੈ ਉਹ ਤੁਸੀਂ ਲੈ ਸਕਦੇ ਹੋ।
ਬਿਲਕੁਲ ਜੀ ਸੁਭਾਸ਼ ਜੀ, ਪ੍ਰੋਡਕਟ ਵੀ, ਦਵਾਈਆਂ ਵੀ ਆਯੁਰਵੈਦਿਕ ਦਵਾਈਆਂ ਨੇ ਤੁਹਾਡੇ ਕੋਲ ਤੇ ਸਿੱਧਾ ਅਸਰ ਕਰਦੀਆਂ ਨੇ ਜੋੜਾਂ ਦੇ ਦਰਦ ਦੇ ਉੱਤੇ, ਤੇ ਖਾਸ ਤੌਰ ਦੇ ਉੱਤੇ ਕਹਿ ਦਿੱਤਾ ਜਾਂਦਾ ਹੈ ਕਿ ਗੋਡਿਆਂ ਦੀ ਗਰੀਸ ਖਤਮ ਹੋ ਜਾਏ, ਆਪਰੇਸ਼ਨ ਕਰਵਾਉਣਾ ਪਵੇਗਾ, ਉਹ ਨੌਬਤ ਇਹ ਦਵਾਈਆਂ ਆਉਣ ਨਹੀਂ ਦਿੰਦੀਆਂ। ਤੇ ਹੁਣ ਤਾਂ ਜਿਹੜੇ ਨਵੇਂ ਪ੍ਰੋਡਕਟ ਤੁਸੀਂ ਲਾਂਚ ਕਰ ਦਿੱਤੇ ਨੇ, ਨਵੀਆਂ ਦਵਾਈਆਂ ਬਣਾ ਦਿੱਤੀਆਂ ਨੇ, ਜੁਆਇੰਟ ਕੇਅਰ ਤੇ ਇੱਕ ਇਲੈਵਨ ਵਿਨ, ਇਹ ਕੋਈ ਵੀ ਜਿਹਦੇ ਕੋਈ ਪ੍ਰੋਬਲਮ ਨਹੀਂ ਹੈ, ਕੋਈ ਜੋੜਾਂ ਦਾ ਦਰਦ ਨਹੀਂ ਹੈ, ਉਹ ਵੀ ਖਾ ਸਕਦਾ ਤੇ ਸਿਹਤਮੰਦ ਰਹਿ ਸਕਦਾ। ਤੇ ਇਸ ਤੋਂ ਇਲਾਵਾ ਜਿਹੜੀ ਕ੍ਰਾਂਤੀ ਹੈ ਤੁਹਾਡੀ, ਜਿਹੜੀ ਇੱਕ ਵਰਦਾਨ ਆਯੁਰਵੇਦਾ ਦੀ, ਉਹ ਹੈ ਆਰਥੋਇਡ। ਪਹਿਲਾਂ ਵੀ ਅਸੀਂ ਪਿਛਲੇ ਐਪੀਸੋਡਸ ਦੇ ਵਿੱਚ ਵੀ ਉਹਦੇ ਗੁਣ ਬਾਰੇ ਦੱਸ ਚੁੱਕੇ ਹਾਂ ਤੇ ਤਰੀਕਾ ਤੁਸੀਂ ਦੱਸ ਦਿੱਤਾ ਹੈ ਕਿ ਕਿਸ ਤਰ੍ਹਾਂ ਅਸਰ ਕਰਦੀ ਹੈ ਉਹ, ਬਾਮ ਦੇ ਵਾਂਗ, ਇੱਕ ਕਰੀਮ ਦੇ ਵਾਂਗ ਉਸ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਸੋ ਤੁਸੀਂ ਸਟੂਡੀਓ ਦੇ ਵਿੱਚ ਆਏ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ
ਜੀ। ਤੁਹਾਡਾ ਵੀ ਔਰ ਸਾਰੇ ਦਰਸ਼ਕਾਂ ਨੂੰ ਮੇਰੀ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਇਹ ਸਨ ਸਾਡੇ ਨਾਲ ਸੁਭਾਸ਼ ਗੋਇਲ ਜੀ, ਜੋ ਵਰਦਾਨ ਆਯੁਰਵੇਦਾ ਚੰਡੀਗੜ੍ਹ ਦੇ ਵਿੱਚ ਚੁਤਾਲੀ ਡੀ ਦੇ ਵਿੱਚ ਸੈਕਟਰ ਦੇ ਵਿੱਚ ਕਲੀਨਿਕ ਹੈ ਇਹਨਾਂ ਦਾ। ਇਹਨਾਂ ਨੇ ਕਾਫੀ ਕੁਝ ਕਲੀਅਰ ਕਰ ਦਿੱਤਾ ਹੈ, ਜੋੜਾਂ ਦੇ ਦਰਦ ਕਿਵੇਂ ਸ਼ੁਰੂਆਤ ਹੁੰਦੀ ਹੈ, ਕਿਵੇਂ ਬਚਿਆ ਜਾ ਸਕਦਾ ਹੈ ਤੇ ਜੇਕਰ ਤੁਸੀਂ ਇਹਨਾਂ ਬਿਮਾਰੀਆਂ ਨਾਲ, ਇਹਨਾਂ ਰੋਗਾਂ ਦੇ ਨਾਲ ਜੂਝ ਰਹੇ ਹੋ ਤਾਂ ਤੁਹਾਨੂੰ ਇਹ ਕਿਵੇਂ ਰਾਹਤ ਦਵਾ ਸਕਦੇ ਨੇ। ਤੁਸੀਂ ਸਿੱਧੇ ਤੌਰ ਦੇ ਉੱਤੇ ਕਾਲ ਵੀ ਕਰ ਸਕਦੇ ਹੋ। ਸਟੂਡੀਓ ਦਾ ਨੰਬਰ ਸਕਰੀਨ ਦੇ ਉੱਤੇ ਤੁਹਾਡੇ ਸ਼ੋਅ ਹੋ ਰਿਹਾ ਵਾਰ-ਵਾਰ, ਜਿਸ ਦੇ ਉੱਤੇ ਤੁਸੀਂ ਇਹਨਾਂ ਦੇ ਕਲੀਨਿਕ ਪਹੁੰਚ ਸਕਦੇ ਹੋ ਤੇ ਨਾਲ ਹੀ ਤੁਸੀਂ ਇਹਨਾਂ ਨੂੰ WhatsApp ਵੀ ਕਰ ਸਕਦੇ ਹੋ। ਸੋ ਅਗਲੇ ਐਪੀਸੋਡ ਦੇ ਵਿੱਚ ਨਵੇਂ ਰੋਗ ਦੇ ਉੱਤੇ, ਨਵੀਂ ਸਮੱਸਿਆ ਦੇ ਉੱਤੇ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।